ਕੁਬ ਬਹੁਤ ਸਾਰੇ ਸਿੰਗਰ ਚੌਣ ਵਾਲੇ ਰਾਜਵੀਰ ਜਵੰਦਾ ਨੂੰ ਹਸਪਤਾਲ ਪਹੁੰਚ ਰਹੇ ਨੇ ਦੁੱਖ ਸਾਂਝਾ ਕਰਨ ਦੇ ਵਾਸਤੇ ਪਹੁੰਚ ਰਹੇ ਨੇ ਕਿਉਂਕਿ ਇਹ ਨਾ ਮੰਨਣਯੋਗ ਹੈ ਇਹ ਖਬਰ ਜਿਹੜੀ ਹੈ ਇਹ ਯਕੀਨ ਨਹੀਂ ਕੀਤਾ ਜਾ ਸਕਦਾ ਹਰੇਕ ਕੋਈ ਜਦੋਂ ਇਹ ਖਬਰ ਸੁਣਦਾ ਹੈ ਤਾਂ ਕਹਿੰਦਾ ਕਿ ਨਹੀਂ ਇਹ ਝੂਠ ਹੋ ਸਕਦੀ ਹੈ ਇਹ ਫੇਕ ਹੋ ਸਕਦੀ ਹੈ ਸੋ ਇਸ ਕਰਕੇ ਚੌਣ ਵਾਲਿਆਂ ਦਾ ਤੰਤਾ ਹਸਪਤਾਲ ਦੇ ਬਾਹਰ ਲੱਗਣਾ ਸ਼ੁਰੂ ਹੋ ਚੁੱਕਿਆ ਹੈ ਸੋ ਸਾਡੇ ਨਾਲ ਉੱਗੇ ਗਾਇਕ ਪ੍ਰੀਤ ਹਰਪਾਲ ਜੁੜ ਚੁੱਕੇ ਨੇ ਪ੍ਰੀਤ ਹਰਪਾਲ ਹੁਣਾ ਦੇ ਨਾਲ ਗੱਲ ਕਰਦੇ ਆ ਇਹ ਵੀ ਕਿਉਂਕਿ ਕਲਾਕਾਰ ਭਾਈਚਾਰਾ ਹੁੰਦੇ ਨਾ ਤੇ ਇਹ ਵੀ ਪਤਾ ਲੈਣ ਦੇ ਵਾਸਤੇ ਪਹੁੰਚੇ ਪ੍ਰੀਤ ਹਰਪਾਲ ਹੁਣਾ ਨੇ ਵੀ ਉਹਨਾਂ ਦੀ ਪੋਸਟ ਪਾਈ ਕੇ ਪ੍ਰਮਾਤਮਾ ਸੇ ਤਿਆਬ ਕਰੇ ਪ੍ਰੀਤ ਜੀ ਜਦੋਂ ਅਸੀਂ ਖਬਰ ਸੁਣੀ ਜਾਂ ਖਬਰ ਪੜ੍ਹੀ ਤਾਂ ਸਾਡਾ ਆਪਣਾ ਮਨ ਬਲੁੰਦ ਰਿਆ ਗਿਆ ਬਹੁਤ ਦੁੱਖ ਲੱਗਾ ਕਿ ਇੱਕ ਵੱਡਾ ਗਾਇਕ ਇਸ ਦੁਨੀਆ ਨੂੰ ਅਲਵਿਦਾ ਆ ਗਿਆ ਅ ਬਹੁਤ ਕਹਿਰ ਦੀ ਖਬਰ ਹੈ ਜੀ ਅੱਜ ਮਤਲਬ ਸਵੇਰੇ ਸਵੇਰੇ ਸਾਨੂੰ ਮਿਲੀ ਆ ਤਾਂ ਮਨ ਬਹੁਤ ਦੁਖੀ ਹੈ ਬਹੁਤ ਭਾਰੀ ਮਾਨ ਹੈ ਕਿਉਂਕਿ ਇਹ ਜਵਾਨ ਬੁੱਤ ਚਲਾ ਜਾਣਾ ਕਿਸੇ ਦਾ ਛੋਟੇ ਛੋਟੇ ਬੱਚਿਆਂ ਦਾ ਬਾਪ ਚਲੇ ਜਾਣਾ ਔਰ ਇੰਨਾ ਵਧੀਆ ਇਨਸਾਨ ਇੰਨਾ ਵਧੀਆ ਕਲਾਕਾਰ ਔਰ ਇੰਨਾ ਮਤਲਬ ਪਰਿਵਾਰਿਕ ਗਾਉਣ ਵਾਲਾ ਆਰਟਿਸਟ ਮਤਲਬ ਬੜਾ ਹੀ ਬੜਾ ਹੀ ਦੁੱਖ ਹੋ ਰਿਹਾ ਕਿ ਪਰ ਮਾਦਮਾ ਪਤਾ ਨਹੀਂ ਕਿੱਥੇ ਬਹਿ ਕੇ ਲੇਖ ਲਿਖਦਾ ਆ ਥੋੜੇ ਸਮੇਂ ਖਾਲ 1.5 ਸਾਲ ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਚਲੇ ਗਏ ਸੀਗੇ ਬਿਲਕੁਲ ਤੇ ਉਸ ਮਾਂ ਦੇ ਦਿਲ ਤੇ ਕੀ ਬੀਤ ਦੀ ਹੋਗੀ ਮਤਲਬ ਉਸ ਸ਼ਬਦਾਂ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ ਇਹੋ ਜਿਹਾ ਘਾਟਾ ਜਿਹੜਾ ਕਦੇ ਵੀ ਪੂਰਾ ਨਹੀਂ ਹੋਣਾ ਖਾਸ ਕਰਕੇ ਪਰਿਵਾਰ ਵਾਸਤੇ ਕਿਉਂਕਿ ਅਸੀਂ ਅਸੀਂ ਉਹਦੇ ਸਮਕਾਲੀ ਆ ਅਸੀਂ ਸੰਦੁਖਿਆ ਦੁੱਖ ਰਊਗਾ ਵੀ ਬਟ ਫਿਰ ਵੀ ਅਸੀਂ ਆਪਣੀ ਆਪਣੀ ਜ਼ਿੰਦਗੀ 'ਚ ਥੋੜੇ ਦਿਨਾਂ ਨੂੰ ਮੁੜ ਜਾਵਾਂਗੇ ਆ ਅੱਜ ਸਾਨੂੰ ਬਹੁਤ ਦੁੱਖ ਹੋਇਆ ਪਰ ਉਸ ਪਰਿਵਾਰ ਨੂੰ ਸਾਰੀ ਉਮਰ ਮਤਲਬ ਇਹ ਜਿਹੜਾ ਪਹਾੜ ਦੁੱਖਾਂ ਦਾ ਇਹ ਸੈਣਾ ਬਹੁਤ ਔਖਾ ਹੋ ਜਾਊਗਾ 프리 ਜੀ ਇਹ ਵੀ ਕਹਿ ਰਿਹਾ ਕਿਉਂਕਿ ਲੋਕ ਚਾਉਣ ਵਾਲਿਆਂ ਦਾ ਤੰਤਾ ਲੱਗਿਆ ਜਦੋਂ ਉਹਨਾਂ ਦੇ ਐਕਸੀਡੈਂਟ ਦੀ ਖਬਰ ਲੋਕਾਂ ਨੇ ਸੁਣੀ ਇੱਥੋਂ ਤੱਕ ਕਿ ਕੋਈ ਸਿਆਸਤਦਾਨ ਵੀ ਨਹੀਂ ਰਿਹਾ ਜਿਨ੍ਹਾਂ ਨੇ ਪਤਾ ਨਹੀਂ ਲਿਆ ਕਿਉਂਕਿ ਬੜੇ ਪਿਆਰੇ ਇਨਸਾਨ ਸੀ ਬੜੇ ਮਲਾਪੜੇ ਇਨਸਾਨ ਸੀ ਹਰੇਕ ਨੂੰ ਝੁੱਕ ਕੇ ਮਿਲਦੇ ਸੀਗੇ ਬਿਲਕੁਲ ਸਹੀ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਮੈਂ ਦੁੱਖ ਜੀ ਸ਼ਰੀਕ ਨਹੀਂ ਹੋ ਸਕਿਆ ਕਿਉਂਕਿ ਮੈਂ ਮੈਨੂੰ ਕੈਨੇਡਾ ਹੋਣਾ ਪੈ ਗਿਆ ਮੈਂ ਪਿਛਲੇ 1.5 ਮਹੀਨੇ ਤੋਂ ਕੈਨੇਡਾ ਆ ਜੀ ਤੇ ਪਰ ਮਤਲਬ ਮੈਂ ਗਿੱਪੀ ਹੋਣਾ ਨਾ ਮੇਰੀ ਨਿਰੰਤਰ ਗੱਲ ਹੁੰਦੀ ਰਹਿੰਦੀ ਸੀ ਕਿ ਵੀ ਕਿੱਦਾਂ ਬਈ ਮੈਂ ਉਹਨਾਂ ਤੋਂ ਅਪਡੇਟਸ ਲੈਂਦਾ ਰਹਿੰਦਾ ਸੀ ਜਿਸੀ ਭਾਈ ਉਹਨਾਂ ਨਾਲ ਮੇਰੀ ਨਿਰੰਤਰ ਮਤਲਬ ਦੂਜੇ ਤੀਜੇ ਦਿਨ ਗੱਲ ਹੁੰਦੀ ਸੀ ਕਿ ਕਿਵੇਂ ਜੁਹੰਦਾ ਵੀਰ ਕਿਵੇਂ ਆ ਤੇ ਉਹਨਾਂ ਵੱਲੋਂ ਮਤਲਬ ਇਹੀ ਹੁੰਦਾ ਸੀਗਾ ਕਿ ਕੋਸ਼ਿਸ਼ਾਂ ਨੇ ਦੁਆਵਾਂ ਨੇ ਕਰ ਰਹੇ ਆ ਆਪਾਂ ਪ੍ਰਮਾਤਮਾ 체티 ٹھیک سیتی اپ گئے انہوںو ہے نا اپنے પરિવાર چا اون پر شاید پرماत्मा ਅੱਖਾਂ ਤੇ ਕੰਨ ਦੋਨੋਂ ਬੰਦ ਕਰਕੇ ਬੈਠਾ ਨਹੀਂ ਕਿਸੇ ਦੀ ਦੁਆ ਸੁਣੀ ਉਹਨੇ ਅੱਜ ਖੋਲਿਆ ਸਾਡਾ ਵੀ ਸਾਡੇ ਤੋਂ ਤਾਂ ਦੁਖੀ ਨੇ ਪ੍ਰੀਤ ਹਰਪਾਲ ਵੀ ਕਿਉਂਕਿ ਸ਼ਬਦ ਨਹੀਂ ਹੁੰਦੇ ਬੋਲ ਨਹੀਂ ਪਾਉਂਦੇ ਅੱਖਾਂ ਨਮ ਨੇ ਜਦੋਂ ਇੱਕ ਸਮਕਾਲੀ ਇਸ ਦੁਨੀਆ ਤੋਂ ਚਲਿਆ ਜਾਵੇ ਲੋਕ ਜਿਹਨੂੰ ਪਿਆਰ ਕਰਦੇ ਨੇ ਪਰੀ ਜੀ ਤੁਹਾਡੀ ਤਾਂ ਯਾਦ ਵੀ ਹੋਣੀ ਹੈ ਕਿਉਂਕਿ ਤੁਸੀਂ ਅਕਸਰ ਮਿਲਦੇ ਰਹਿੰਦੇ ਸੀਗੇ ਰਾਜਵੀਰ ਨੂੰ ਸਟੇਜ ਤੇ ਵੀ ਤੁਹਾਨੂੰ ਇਕੱਠਿਆਂ ਦੇਖਿਆ ਗਿਆ ਤਾਂ ਕੋਈ ਇੱਕ ਯਾਦ ਐਸੀ ਸਾਡੇ ਨਾਲ ਸਾਂਝੀ ਕਰ ਦਿਓ ਸਾਡੇ ਦਰਸ਼ਕਾਂ ਦੇ ਨਾਲ ਕਿਉਂਕਿ ਅੱਜ ਦਰਸ਼ਕਾਂ ਦਾ ਬਹੁਤ ਪਿਆਰ ਕਰਦੇ ਸੀ ਰਾਜਵੀਰ ਨੂੰ ਮੈਂ ਜਦੋਂ ਵੀ ਮਿਲਦਾ ਸੀ ਆਪਣਾ ਛੋਟਾ ਵੀਰ ਸੀ ਹੱਥ ਚੁੰਮ ਕੇ ਮਿਲਦਾ ਰਿਹਾ ਉਹਨੇ ਹੱਥ ਚੁੰਮਣਾ ਬੜੇ ਰਿਸਪੈਕਟ ਦੇ ਨਾਲ ਤੇ ਫਿਰ ਮੈਂ ਬੜੇ ਨਿੱਗੇ ਜੀ ਤਰੀਕੇ ਨਾਲ ਗੱਲਬਾਤ ਕੀਤੀ ਸੀ ਲੈ ਕੇ ਫਿਰ ਉਹਨਾਂ ਕਹਿਣਾ ਵੀ ਸੀ ਤੁਹਾਨੂੰ ਫੋਲੋ ਕਰਦੇ ਆ ਤੁਹਾਨੂੰ ਸੁਣਦੇ ਆ ਤੁਸੀਂ ਬਹੁਤ ਚੰਗਾ ਗਾਇਆ ਹੁਣ ਤੱਕ ਸੋ ਮਤਲਬ ਬੜੇ ਬੜਾ ਪਿਆਰਾ ਇਨਸਾਨ ਸੀਗਾ ਕਲਾਕਾਰ ਤੇ ਹੈਗੇ ਹੈਗਾ ਹੀ ਸੀਗਾ ਵਧੀਆ ਔਰ ਆ ਮਤਲਬ ਇਨਸਾਨ ਬੜਾ ਪਿਆਰਾ ਸੀ ਬੜਾ ਨਿੱਗਾ ਸੁਭਾਅ ਸੀ ਉਹਦਾ ਜਦੋਂ ਵੀ ਮਿਲਦਾ ਬੜਾ ਹੱਸਵਾ ਸੁਕਾਰਦਾ ਚਿਹਰਾ ਤੇ ਮੈਨੂੰ ਯਾਦ ਆ ਸੀ ਉਹ ਜਪਜੀ ਖੈਰਾ ਦੇ ਹਰ ਇੱਕ ਫੰਕਸ਼ਨ ਸੀਗਾ ਤੇ ਉਹ ਆਪਣਾ ਅਰਜਨ ਤੇ ਪ੍ਰੇਮ ਤੇ ਲੋਨ ਦੋਨੋਂ ਢਲੋਨੇ ਤੇ ਉਹ ਮੈਨੂੰ ਥੋੜਾ ਜਿਹਾ ਨਾਮ ਦਾ ਗਲਤੀ ਲੱਗੀ ਅਰਜਨ ਮੇਰੇ ਕੋਲ ਖੜਾ ਸੀ ਮੈਂ ਉਹਨੂੰ ਪ੍ਰੇਮ ਕਹੀ ਜਾ ਰਿਹਾ ਸੀਗਾ ਕਿ ਪ੍ਰੇਮ ਵੀਰ ਨੇ ਮੈਨੂੰ ਫਰਮਾਇਸ਼ ਕੀਤੀ ਜਾ ਨਵੇਂ ਨਵੇਂ ਆਏ ਸੀਗੇ ਜੀ ਮੈਨੂੰ ਨਾਮ ਦਾ ਥੋੜਾ ਕਨਫਿਊਜ਼ਨ ਹੋ ਗਿਆ ਤੇ ਪਿੱਛੇ ਮੈਨੂੰ ਹੱਸ ਕੇ ਕਹਿੰਦਾ ਵੀ ਜਵੰਦੀਾ ਕਿ ਕੋਈ ਜਵੰਦੀ ਦੀ ਸਟੇਜ ਸੀ ਕਹਿੰਦਾ ਭਾਜੀ ਇਹਨੂੰ ਅਰਜਨ ਵੀ ਕਹਿੰਦੇ ਨੇ ਅਜਿਹਾ ਅਰਜਨ ਵੀ ਕਹਿੰਦੇ ਨੇ ਤੇ ਅਸੀਂ ਸਾਰੇ ਸਟੇਜ ਤੇ ਖੜ ਕੇ ਹੱਸ ਵੀ ਮੈਂ ਕਿਹਾ ਜਾਰੇ ਯਾਰ ਵੀ ਪ੍ਰੇਮ ਨਾਲ ਲਿਆ ਹੋਇਆ ਮੇਰਾ ਮਤਲਬ ਪ੍ਰੇਮ ਨਾਮ ਯਾ ਕਬੂਲ ਕਰਿਓ ਕਿ ਸੌਰੀ ਮੈਂ ਸਕਿਪ ਕਰ ਗਿਆ ਸੀ ਮਾਈਂਡ ਚ ਸੋ ਮਤਲਬ ਛੋਟੀ ਛੋਟੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਤੁਹਾਨੂੰ ਯਾਦ ਰਹਿ ਜਾਂਦੀਆਂ ਉਹਨੇ ਮੈਨੂੰ ਅੰਬੈਰਸ ਨਹੀਂ ਕੀਤਾ ਉਹਨੇ ਮੈਨੂੰ ਬੜੇ ਪਿਆਰ ਨਾਲ ਕਿਹਾ ਕੇ ਭਾਜੀ ਇਹਨੂੰ ਅਰ ਮਤਲਬ ਬਹੁਤ ਸਿਆਣਾ ਮੁੰਡਾ ਸੀਗਾ ਬਹੁਤ ਸਿਆਣਾ ਮੁੰਡਾ ਸੀ ਸੀ ਕਹਿਣ ਨੂੰ ਦਿਲ ਹੀ ਨਹੀਂ ਕਰਦਾ ਸੱਚੀ ਹੈ ਐਂ ਲੱਗ ਰਿਹਾ ਵੀ ਅਸੀਂ ਕਿੰਗੇ ਵੀ ਬਹੁਤ ਸਿਆਣਾ ਮੁੰਡਾ ਹੂੰ ਸੁਖੜੀਆਂ ਦੁਆਵਾਂ ਕੀਤੀਆਂ ਕਬੂਲ ਨਹੀਂ ਕੀਤੀਆਂ ਪਰਮਾਤਮਾ ਨੇ ਬੜੇ ਦੁੱਖ ਦੀ ਗੱਲ ਹੈ ਬਹੁਤ ਹੀ ਦੁੱਖ ਦੀ ਗੱਲ ਹੈ ਚਲੋ ਪਰਮਾਤਮਾ ਤੁਹਾਨੂੰ ਵੀ ਬਾਲ ਉਦਮ ਬਖਸ਼ੇ ਕਿਉਂਕਿ ਯਾਰਾਂ ਦੋਸਤਾਂ ਦੇ ਲਈ ਵੀ ਸਮਕਾਲੀਆਂ ਤੇ ਲਈ ਵੀ ਇਹ ਬੜਾ ਵੱਡਾ ਝਟਕਾ ਹੈ ਬੜਾ ਵੱਡਾ ਸਦਮਾ ਹੈ ਤਾਂ ਪਰਮਾਤਮਾ ਤੁਹਾਨੂੰ ਵੀ ਬਾਲ ਉਦਮ ਬਖਸ਼ੇ ਕਿ ਤੁਸੀਂ ਵੀ ਇਸ ਇਹ ਜਿਹੜਾ ਸੱਚ ਹੈ ਇਸ ਨੂੰ ਕਬੂਲ ਕਰਸਕੋਕ ਬਹੁਤ ਸਾਰੇ ਸਿੰਗਰ ਚਾਉਣ ਵਾਲੇ ਰਾਜਵੀਰ ਜਵੰਦਾ ਨੂੰ ਹਸਪਤਾਲ ਪਹੁੰਚ ਰਹੇ ਨੇ ਦੁੱਖ ਸਾਂਝਾ ਕਰਨ ਦੇ ਵਾਸਤੇ ਪਹੁੰਚ ਰਹੇ ਨੇ ਕਿਉਂਕਿ ਇਹ ਨਾ ਮੰਨਣਯੋਗ ਹੈ ਇਹ ਖਬਰ ਜਿਹੜੀ ਹੈ ਇਹ ਯਕੀਨ ਨਹੀਂ ਕੀਤਾ ਜਾ ਸਕਦਾ ਹਰੇਕ ਕੋਈ ਜਦੋਂ ਇਹ ਖਬਰ ਸੁਣਦਾ ਹੈ ਤਾਂ ਕਹਿੰਦਾ ਹੈ ਕਿ ਨਹੀਂ ਇਹ ਝੂਠ ਹੋ ਸਕਦੀ ਹੈ ਇਹ ਫੇਕ ਹੋ ਸਕਦੀ ਹੈ ਸੋ ਇਸ ਕਰਕੇ ਚਾਉਣ ਵਾਲਿਆਂ ਦਾ ਤੰਤਾ ਹਸਪਤਾਲ ਦੇ ਬਾਹਰ ਲੱਗਣਾ ਸ਼ੁਰੂ ਹੋ ਚੁੱਕਿਆ ਹੈ ਸੋ ਸਾਡੇ ਨਾਲ ਉੱਗੇ ਗਾਇਕ ਪ੍ਰੀਤ ਹਰਪਾਲ ਜੁੜ ਚੁੱਕੇ ਨੇ ਪ੍ਰੀਤ ਹਰਪਾਲ ਹੁਣਾ ਦੇ ਨਾਲ ਗੱਲ ਕਰਦੇ ਆ ਇਹ ਵੀ ਕਿਉਂਕਿ ਕਲਾਕਾਰ ਭਾਈਚਾਰਾ ਹੁੰਦੇ ਨਾ ਤੇ ਇਹ ਵੀ ਪਤਾ ਲੈਣ ਦੇ ਵਾਸਤੇ ਪਹੁੰਚੇ ਪ੍ਰੀਤ ਹਰਪਾਲ ਹੁਣਾ ਨੇ ਵੀ ਉਹਨਾਂ ਦੀ ਪੋਸਟ ਪਾਈ ਕੇ ਪ੍ਰਮਾਤਮਾ ਸੇ ਤਯਾਬ ਕਰੇ ਪ੍ਰੀਤ ਜੀ ਜਦੋਂ ਅਸੀਂ ਖਬਰ ਸੁਣੀ ਜਾਂ ਖਬਰ ਪੜ੍ਹੀ ਤਾਂ ਸਾਡਾ ਆਪਣਾ ਮਨ ਬਲੁੰਦ ਰਿਆ ਗਿਆ ਬਹੁਤ ਦੁੱਖ ਲੱਗਾ ਕਿ ਇੱਕ ਵੱਡਾ ਗਾਇਕ ਇਸ ਦੁਨੀਆ ਨੂੰ ਅਲਵਿਦਾ ਆ ਗਿਆ ਅ ਬਹੁਤ ਕਹਿਰ ਦੀ ਖਬਰ ਹੈ ਜੀ ਅੱਜ ਮਤਲਬ ਸਵੇਰੇ ਸਵੇਰੇ ਸਾਨੂੰ ਮਿਲੀ ਆ ਤਾਂ ਮਨ ਬਹੁਤ ਦੁਖੀ ਹੈ ਬਹੁਤ ਭਾਰੀ ਮਾਨ ਹੈ ਕਿਉਂਕਿ ਇਹ ਜਵਾਨ ਬੁੱਤ ਚਲਾ ਜਾਣਾ ਕਿਸੇ ਦਾ ਛੋਟੇ ਛੋਟੇ ਬੱਚਿਆਂ ਦਾ ਬਾਪ ਚਲੇ ਜਾਣਾ ਔਰ ਇੰਨਾ ਵਧੀਆ ਇਨਸਾਨ ਇੰਨਾ ਵਧੀਆ ਕਲਾਕਾਰ ਔਰ ਇੰਨਾ ਮਤਲਬ ਪਰਿਵਾਰਿਕ ਗਾਉਣ ਵਾਲਾ ਆਰਟਿਸਟ ਮਤਲਬ ਬੜਾ ਹੀ ਬੜਾ ਹੀ ਦੁੱਖ ਹੋ ਰਿਹਾ ਕਿ فرمات ماں پتہ نہیں ਕਿੱਥੇ ਬੈ ਕੇ ਲੇਖ ਲਿਖਦਾ ਆ ਥੋੜੇ ਸਮਕਲ ਸਾਲ 1.5 ਸਾਲ ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਚਲੇ ਗਏ ਸੀਗੇ ਬਿਲਕੁਲ ਤੇ ਉਸ ماں ਦੇ ਦਿਲ ਤੇ ਕੀ ਬੀਤਦੀ ਹੋਊਗੀ ਮਤਲਬ ਉਸ ਸ਼ਬਦਾਂ ਨਾਲ بیان ਨਹੀਂ ਕੀਤਾ ਜਾ ਸਕਦਾ ਇਹੋ ਜਿਹਾ ਘਾਟਾ ਜਿਹੜਾ ਕਦੇ ਵੀ ਪੂਰਾ ਨਹੀਂ ਹੋਣਾ ਖਾਸ ਕਰਕੇ ਪਰਿਵਾਰ ਵਾਸਤੇ ਕਿਉਂਕਿ ਅਸੀਂ ਅਸੀਂ ਉਹਦੇ ਸਮਕਾਲੀ ਆ ਅਸੀਂ ਸਾਨੂੰ ਦੁੱਖ ਆ ਦੁੱਖ ਰਹੂਗਾ ਵੀ ਬਟ ਫਿਰ ਵੀ ਅਸੀਂ ਆਪਣੀ ਆਪਣੀ ਜ਼ਿੰਦਗੀ 'ਚ ਥੋੜੇ ਦਿਨਾਂ ਨੂੰ ਮੁੜ ਜਾਵਾਂਗੇ ਅੱਜ ਸਾਨੂੰ ਬਹੁਤ ਦੁੱਖ ਹੋਇਆ ਪਰ ਉਸ ਪਰਿਵਾਰ ਨੂੰ ਸਾਰੀ ਉਮਰ ਮਤਲਬ ਇਹ ਜਿਹੜਾ ਪਹਾੜ ਦੁੱਖਾਂ ਦਾ ਇਹ ਸੈਣਾ ਬਹੁਤ ਔਖਾ ਹੋ ਜਾਊਗਾ 프리 ਜੀ ਇਹ ਵੀ ਕਹਿ ਰਿਹਾ ਕਿਉਂਕਿ ਲੋਕ ਚਾਉਣ ਵਾਲਿਆਂ ਦਾ ਤੰਤਾ ਲੱਗਿਆ ਜਦੋਂ ਉਹਨਾਂ ਦੇ ਐਕਸੀਡੈਂਟ ਦੀ ਖਬਰ ਲੋਕਾਂ ਨੇ ਸੁਣੀ ਇੱਥੋਂ ਤੱਕ ਕਿ ਕੋਈ ਸਿਆਸਤਦਾਨ ਵੀ ਨਹੀਂ ਰਿਹਾ ਜਿਨ੍ਹਾਂ ਨੇ ਪਤਾ ਨਹੀਂ ਲਿਆ ਕਿਉਂਕਿ ਬੜੇ ਪਿਆਰੇ ਇਨਸਾਨ ਸੀ ਬੜੇ ਮਲਾਪੜੇ ਇਨਸਾਨ ਸੀ ਹਰੇਕ ਨੂੰ ਝੁੱਕ ਕੇ ਮਿਲਦੇ ਸੀਗੇ ਬਿਲਕੁਲ ਸਹੀ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਮੈਂ ਦੁੱਖ ਜੀ ਸ਼ਰੀਕ ਨਹੀਂ ਹੋ ਸਕਿਆ ਕਿਉਂਕਿ ਮੈਂ ਮੈਨੂੰ ਕੈਨੇਡਾ ਹੋਣਾ ਪੈ ਗਿਆ ਮੈਂ ਪਿਛਲੇ 1.5 ਮਹੀਨੇ ਤੋਂ ਕੈਨੇਡਾ ਆ ਜੀ ਤੇ ਪਰ ਮਤਲਬ ਮੈਂ ਗਿੱਪੀ ਹੋਣਾ ਨਾ ਮੇਰੀ ਨਿਰੰਤਰ ਗੱਲ ਹੁੰਦੀ ਰਹਿੰਦੀ ਸੀ ਕਿ ਵੀ ਕਿੱਦਾਂ ਬਈ ਮੈਂ ਉਹਨਾਂ ਤੋਂ ਅਪਡੇਟਸ ਲੈਂਦਾ ਰਹਿੰਦਾ ਸੀ ਜਿਵੇਂ ਭਾਈ ਉਹਨਾਂ ਨਾਲ ਮੇਰੀ ਨਿਰੰਤਰ ਮਤਲਬ ਦੂਜੇ ਤੀਜੇ ਦਿਨ ਗੱਲ ਹੁੰਦੀ ਸੀ ਕਿ ਕਿਵੇਂ ਜੁਹੰਦਾ ਵੀਰ ਕਿਵੇਂ ਆ ਤੇ ਉਹਨਾਂ ਵੱਲੋਂ ਮਤਲਬ ਇਹ ਹੀ ਹੁੰਦਾ ਸੀਗਾ ਕਿ ਕੋਸ਼ਿਸ਼ਾਂ ਨੇ ਦੁਆਵਾਂ ਨੇ ਕਰ ਰਹੇ ਆ ਆਪਾਂ ਪ੍ਰਮਾਤਮਾ 체ਤੀ ٹھیک سے تھی اپ گھرانوں ہے نا اپنے પરિવાર چاਉਣ پر شاید پرماत्मा ਅੱਖਾਂ ਤੇ ਕੰਨ ਦੋਨੋਂ ਬੰਦ ਕਰਕੇ ਬੈਠਾ ਨਹੀਂ ਕਿਸੇ ਦੀ ਦੁਆ ਸੁਣੀ ਉਹਨੇ ਅੱਜ ਖੋਲਿਆ ਸਾਡਾ ਵੀ ਸਾਡੇ ਤੋਂ ਤਾਂ ਦੁਖੀ ਨੇ ਪ੍ਰੀਤ ਹਰਪਾਲ ਵੀ ਕਿਉਂਕਿ ਸ਼ਬਦ ਨਹੀਂ ਹੁੰਦੇ ਬੋਲ ਨਹੀਂ ਪਾਉਂਦੇ ਅੱਖਾਂ ਨਮ ਨੇ ਜਦੋਂ ਇੱਕ ਸਮਕਾਲੀ ਇਸ ਦੁਨੀਆ ਤੋਂ ਚਲਿਆ ਜਾਵੇ ਲੋਕ ਜਿਹਨੂੰ ਪਿਆਰ ਕਰਦੇ ਨੇ ਤਪਰੀ ਜੀ ਤੁਹਾਡੀ ਤਾਂ ਯਾਦ ਵੀ ਹੋਣੀ ਹੈ ਕਿਉਂਕਿ ਤੁਸੀਂ ਅਕਸਰ ਮਿਲਦੇ ਰਹਿੰਦੇ ਸੀਗੇ ਰਾਜਵੀਰ ਨੂੰ ਸਟੇਜ ਤੇ ਵੀ ਤੁਹਾਨੂੰ ਇਕੱਠਿਆਂ ਦੇਖਿਆ ਗਿਆ ਤਾਂ ਕੋਈ ਇੱਕ ਯਾਦ ਐਸੀ ਸਾਡੇ ਨਾਲ ਸਾਂਝੀ ਕਰ ਦਿਓ ਸਾਡੇ ਦਰਸ਼ਕਾਂ ਦੇ ਨਾਲ ਕਿਉਂਕਿ ਅੱਜ ਦਰਸ਼ਕਾਂ ਦਾ ਬਹੁਤ ਪਿਆਰ ਕਰਦੇ ਸੀ ਰਾਜਵੀਰ ਨੂੰ ਮੈਂ ਜਦੋਂ ਵੀ ਮਿਲਦਾ ਸੀ ਆਪਣਾ ਛੋਟਾ ਵੀਰ ਸੀ ਹੱਥ ਚੁੰਮ ਕੇ ਮਿਲਦਾ ਰਿਹਾ ਉਹਨੇ ਹੱਥ ਚੁਮਣਾ ਬੜੇ ਰਿਸਪੈਕਟ ਦੇ ਨਾਲ ਤੇ ਫਿਰ ਮੈਂ ਬੜੇ ਨਿੱਗੇ ਜੀ तरीक ਨਾਲ ਗੱਲ ਵਕੜੀ ਚ ਲੈ ਕੇ ਫਿਰ ਉਹਨਾਂ ਕਹਿਣਾ ਵੀਰ ਜੀ ਸੀ ਤੁਹਾਨੂੰ ਫੋਲੋ ਕਰਦੇ ਆ ਤੁਹਾਨੂੰ ਸੁਣਦੇ ਆਏ ਆ ਤੁਸੀਂ ਬਹੁਤ ਚੰਗਾ ਗਾਇਆ ਹੁਣ ਤੱਕ ਸੋ ਮਤਲਬ ਬੜੇ ਬੜਾ ਪਿਆਰਾ ਇਨਸਾਨ ਸੀਗਾ ਕਲਾਕਾਰ ਤੇ ਹੈ ਹੀ ਹੈਗਾ ਹੀ ਸੀਗਾ ਵਧੀਆ ਔਰ ਮਤਲਬ ਇਨਸਾਨ ਬੜਾ ਪਿਆਰਾ ਸੀ ਬੜਾ ਨਿੱਗਾ ਸੁਭਾਅ ਸੀ ਉਹਦਾ ਜਦੋਂ ਵੀ ਮਿਲਦਾ ਬੜਾ ਹੱਸਵਾਜੂ ਕਰਦਾ ਚਿਹਰਾ ਤੇ ਮੈਨੂੰ ਯਾਦ ਆ ਸੀ ਉਹ ਜਪਜੀ ਖੇਰਾ ਦੇ ਹਰ ਇੱਕ ਫੰਕਸ਼ਨ ਸੀਗਾ ਤੇ ਉਹ ਆਪਣਾ ਅਰਜਨ ਤੇ ਪ੍ਰੇਮ ਤੇ ਲੋਨ ਦੋਨੋਂ ਤੇ ਲੋਨਿਆਂ ਤੇ ਉਹ ਮੈਨੂੰ ਥੋੜਾ ਜਿਹਾ ਨਾਮ ਦਾ ਗਲਤੀ ਲੱਗੀ ਅਰਜਨ ਮੇਰੇ ਕੋਲ ਖੜਾ ਸੀ ਮੈਂ ਉਹਨੂੰ ਪ੍ਰੇਮ ਕਹੀ ਜਾ ਰਿਹਾ ਸੀਗਾ ਕਿ ਪ੍ਰੇਮ ਵੀਰ ਨੇ ਮੈਂ ਫਰਮਾਇਸ਼ ਕੀਤੀ ਜਾ ਨਵੇਂ ਨਵੇਂ ਆਏ ਸੀਗੇ ਜੀ ਮੈਨੂੰ ਨਾਮ ਦਾ ਥੋੜਾ ਕਨਫਿਊਜ਼ਨ ਹੋ ਗਿਆ ਤੇ ਪਿੱਛੇ ਮੈਨੂੰ ਹੱਸ ਕੇ ਕਹਿੰਦਾ ਵੀ ਜਵੰਦਾ ਕਿਉਂ ਕੋਈ ਜਵੰਦੀ ਦੀ ਸਟੇਜ ਸੀ ਕਹਿੰਦਾ ਭਾਜੀ ਇਹਨੂੰ ਅਰਜਨ ਵੀ ਕਹਿੰਦੇ ਨੇ ਅਜਾ ਅਰਜਨ ਵੀ ਕਹਿੰਦੇ ਨੇ ਤੇ ਅਸੀਂ ਸਾਰੇ ਸਟੇਜ ਤੇ ਖੜਕੇ ਹੱਸਦੇ ਮੈਂ ਕਿਹਾ 40000 ਰੁਪਏ ਪ੍ਰੇਮ ਨਾਲ ਲਿਆ ਹੋਇਆ ਮੇਰਾ ਮਤਲਬ ਪ੍ਰੇਮ ਨਾਮ ਯਾ ਕਬੂਲ ਕਰ ਰਹੇ ਹੋ ਕਿ ਸੌਰੀ ਮੈਂ ਸਕਿਪ ਕਰ ਗਿਆ ਸੀ ਮਾਈਂਡ ਚ ਸੋ ਮਤਲਬ ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਤੁਹਾਨੂੰ ਯਾਦ ਰਹਿ ਜਾਂਦੀਆਂ ਔਰ ਉਹਨੇ ਮੈਨੂੰ ਅੰਬੈਰਸ ਨਹੀਂ ਕੀਤਾ ਉਹਨੇ ਮੈਨੂੰ ਬੜੇ ਪਿਆਰ ਨਾਲ ਕ ਮਤਲਬ ਬਹੁਤ ਸਿਆਣਾ ਮੁੰਡਾ ਸੀਗਾ ਬਹੁਤ ਸਿਆਣਾ ਮੁੰਡਾ ਸੀ ਸੀ ਕਹਿਣ ਨੂੰ ਦਿਲ ਹੀ ਨਹੀਂ ਕਰਦਾ ਸੱਚੀ ਇਹ ਐ ਲੱਗ ਰਿਹਾ ਵੀ ਅਸੀਂ ਕਿ ਇਹ ਵੀ ਬਹੁਤ ਸਿਆਣਾ ਮੁੰਡਾ ਹੈ ਸੁਖੜੀਆਂ ਦੁਆਵਾਂ ਕੀਤੀਆਂ ਕਬੂਲ ਨਹੀਂ ਕੀਤੀਆਂ ਪਰਮਾਤਮਾ ਨੇ ਬੜੇ ਦੁੱਖ ਦੀ ਗੱਲ ਹੈ ਬਹੁਤ ਹੀ ਦੁੱਖ ਦੀ ਗੱਲ ਹੈ ਚਲੋ ਪਰਮਾਤਮਾ ਤੁਹਾਨੂੰ ਵੀ ਬਾਲ ਉਦਮ ਬਖਸ਼ੇ ਕਿਉਂਕਿ ਯਾਰਾਂ ਦੋਸਤਾਂ ਦੇ ਲਈ ਵੀ ਸਮਕਾਲੀਆਂ ਤੇ ਲਈ ਵੀ ਇਹ ਬੜਾ ਵੱਡਾ ਝਟਕਾ ਹੈ ਬੜਾ ਵੱਡਾ ਸਦਮਾ ਹੈ ਤਾਂ ਪਰਮਾਤਮਾ ਤੁਹਾਨੂੰ ਵੀ ਬਾਲ ਉਦਮ ਬਖਸ਼ੇ ਕਿ ਤੁਸੀਂ ਵੀ ਇਸ ਇਹ ਜਿਹੜਾ ਸੱਚ ਹੈ ਇਸ ਨੂੰ ਕਬੂਲ ਕਰ ਸਕੋ